ਦੋ ਦਿਨ ਪਹਿਲਾਂ ਉਤਰਾਖੰਡ ਵਿੱਚੋਂ ਉੱਤਮ ਨਗਰ ਪਿੰਡ, ਜਿੱਥੇ ਕਿ ਇੱਕ ਪਾਪੀ ਦੁਸ਼ਟ ਵੱਲੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅੱਗ ਲਾ ਕੇ ਸਾੜ ਦਿੱਤੇ ਗਏ। ਪੂਰੇ ਪੰਥ ਦੇ ਮਨਾਂ ਵਿੱਚ ਬਹੁਤ ਜਿਹੜਾ ਦਰਦ ਹੋਇਆ, ਹੋਣਾ ਵੀ ਚਾਹੀਦਾ ਕਿਉਂਕਿ ਸਾਡੇ ਗੁਰੂ ਸਾਹਿਬ ਆ। ਇਹ ਗੱਲ ਸਮਝ ਨਹੀਂ ਆ ਰਹੀ ਕਿ ਪੰਜਾਬ ਤੋਂ ਜਿਹੜੀਆਂ ਬੇਅਦਬੀਆਂ ਸ਼ੁਰੂ ਹੋ ਗਈਆਂ, ਹੁਣ ਯੂਪੀ ਬਿਹਾਰ ਵਿੱਚ ਇਹ ਬੇਅਦਬੀਆਂ ਸ਼ੁਰੂ ਹੋ ਗਈਆਂ। ਸੋ ਸੰਗਤ ਜੀ, ਸਾਨੂੰ ਇਹ ਹੱਲ ਇਹਦਾ ਕੱਢਣਾ ਪੈਣਾ ਆ, ਨਹੀਂ ਤਾਂ ਇਹ ਜਿਹੜੇ ਦੁਸ਼ਟ ਪਾਪੀ ਹੈ ਜਿਹੜੇ ਆ, ਗੁਰੂ ਸਾਹਿਬ ਦਾ ਸਤਿਕਾਰ ਪੂਰੇ ਸੰਸਾਰ ਭਰ 'ਚ ਦੇਖ ਨਹੀਂ ਸਕਦੇ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇੱਕ ਦੋ ਦਿਨ ਪਹਿਲਾਂ ਉਤਰਾਖੰਡ ਵਿੱਚੋਂ ਉੱਤਮ ਨਗਰ ਪਿੰਡ, ਜਿੱਥੇ ਕਿ ਇੱਕ ਪਾਪੀ ਦੁਸ਼ਟ ਵੱਲੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅੱਗ ਲਾ ਕੇ ਸਾੜ ਦਿੱਤੇ ਗਏ। ਪੂਰੇ ਪੰਥ ਦੇ ਮਨਾਂ ਵਿੱਚ ਬਹੁਤ ਜਿਹੜਾ ਦਰਦ ਹੋਇਆ, ਹੋਣਾ ਵੀ ਚਾਹੀਦਾ ਕਿਉਂਕਿ ਸਾਡੇ ਗੁਰੂ ਸਾਹਿਬ ਆ। ਇਹ ਗੱਲ ਸਮਝ ਨਹੀਂ ਆ ਰਹੀ ਕਿ ਪੰਜਾਬ ਤੋਂ ਜਿਹੜੀਆਂ ਬੇਅਦਬੀਆਂ ਸ਼ੁਰੂ ਹੋ ਗਈਆਂ, ਹੁਣ ਯੂਪੀ ਬਿਹਾਰ ਵਿੱਚ ਇਹ ਬੇਅਦਬੀਆਂ ਸ਼ੁਰੂ ਹੋ ਗਈਆਂ। ਸੋ ਸੰਗਤ ਜੀ, ਸਾਨੂੰ ਇਹ ਹੱਲ ਇਹਦਾ ਕੱਢਣਾ ਪੈਣਾ ਆ, ਨਹੀਂ ਤਾਂ ਇਹ ਜਿਹੜੇ ਦੁਸ਼ਟ ਪਾਪੀ ਹੈ ਜਿਹੜੇ ਆ, ਗੁਰੂ ਸਾਹਿਬ ਦਾ ਸਤਿਕਾਰ ਪੂਰੇ ਸੰਸਾਰ ਭਰ 'ਚ ਦੇਖ ਨਹੀਂ ਸਕਦੇ ਇਹ। ਤੇ ਇਸੇ ਤਰ੍ਹਾਂ ਆਪਾਂ ਅੱਜ ਇੱਥੇ ਪਹੁੰਚੇ ਹਾਂ ਉਤਰਾਖੰਡ ਉੱਤਮ ਨਗਰ, ਜਿੱਥੇ ਕਿ ਗੁਰੂ ਸਾਹਿਬ ਦੇ ਸਰੂਪ, ਆਪ ਜੀ ਨੂੰ ਪਤਾ ਆ ਕਿ ਵੀ ਇਹ ਬੇਅਦਬੀ ਕਰ ਦਿੱਤੀ ਗਈ ਆ। ਬਹੁਤ ਹੀ ਮੰਦਭਾਗੀ ਖਬਰ ਆ ਇਹ। ਤੇ ਸੰਗਤ ਜੀ, ਉੱਥੇ ਜਾ ਕੇ ਜਿਹੜਾ ਆਪਾਂ ਜਿਹੜਾ ਸੰਗਤ ਨੂੰ ਦੱਸਾਂਗੇ ਜਿਹੜੀ ਕਿੱਦਾਂ ਗੱਲਬਾਤ ਹੋਈ, ਕਿੱਦਾਂ ਨਹੀਂ, ਕਿਉਂਕਿ ਕਿਸੇ ਨੇ ਇਹ ਵੀਡੀਓ ਕਿਸੇ ਨੇ ਜਾਂ ਪ੍ਰੈਸ ਨੇ ਕਿਸੇ ਨੇ ਨਹੀਂ ਪਾਈ, ਬਹੁਤ ਘੱਟ ਲੋਕਾਂ ਨੇ ਪਾਈ ਹੈ, ਕਿਉਂਕਿ ਪਤਾ ਲੱਗਣਾ ਚਾਹੀਦਾ ਬਾਹਰ ਦੇ ਯੂਪੀ ਬਿਹਾਰ ਸਾਰੀਆਂ ਸਟੇਟਾਂ 'ਚ ਕਿ ਵੀ ਆਪਣੇ ਆਪਣੇ ਗੁਰੂ ਘਰਾਂ 'ਚ ਪਹਿਰੇ ਦਈਏ। ਲੋੜ ਅਨੁਸਾਰ ਗੁਰੂ ਗ੍ਰੰਥ ਸਾਹਿਬ ਦੇ ਜਿੰਨਾ ਦੇਰ ਸੰਗਤ ਰਹਿੰਦੀ ਆ, ਓਨਾ ਚਿਰ ਆਪਾਂ ਜਿਹੜਾ ਗੁਰੂ ਸਾਹਿਬ ਦਾ ਸਤਿਕਾਰ ਕਰੀਏ। ਤਾਂ ਜਦੋਂ ਕੋਈ ਸੰਗਤ ਚਲ ਜਾਂਦੀ, ਨਹੀਂ ਸੰਗਤ ਦੀ ਆਵਾਜਾਈ ਹੁੰਦੀ ਆ, ਤੇ ਉਸ ਤੋਂ ਬਾਅਦ ਜਿਹੜਾ ਜਿੰਦਾ ਲਾ ਦੇ ਕਰੀਏ। ਜੇ ਤੁਸੀਂ ਜਿਹੜਾ ਨਹੀਂ ਰੱਖ ਸਕਦੇ, ਅੱਵਲ ਤਾਂ ਆਪਾਂ ਪਹਿਲਾਂ ਬੇਨਤੀ ਕਰਦੇ ਕਿ ਚੋਬਦਾਰ ਜ਼ਰੂਰ ਰੱਖੋ। ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ, ਗੁਰਦੁਆਰਾ ਸਾਹਿਬ ਦਰਸ਼ਨ, ਗੁਰੂ ਸਾਹਿਬ ਦਾ ਸਤਿਕਾਰ ਕਰਨਾ ਚਾਹੁੰਦੇ ਆ, ਭਈ ਜ਼ਰੂਰ ਪਹਿਰੇਦਾਰ ਰੱਖੋ, ਤਾਂ ਜੋ ਇਦਾਂ ਦੀਆਂ ਮੰਦਭਾਗੀਆਂ ਘਟਨਾ ਜਿਹੜੀਆਂ ਨਾ ਹੋਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇਹ ਦੁਸ਼ਟ ਪਾਪੀ ਵੱਲੋਂ ਜਿਹੜਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦਾ ਸਰੂਪ ਪੈਟਰੋਲ ਪਾ ਕੇ ਅਗਨ ਭੇਟ ਕੀਤਾ ਗਿਆ, ਬਹੁਤ ਹੀ ਮੰਦਭਾਗੀ ਗੱਲ ਆ। ਸਾਡਾ ਫਰਜ਼ ਬਣਦਾ, ਸਾਡਾ ਪਿਓ ਆ, ਅਸੀਂ ਸਾਰੇ ਇਕੱਠ ਕਰਕੇ ਇਦਾਂ ਦਾ ਇੱਕ ਮਤਾ ਬਣਾਈਏ ਜਿਹਦੇ ਵਿੱਚ ਇਹਨਾਂ ਦੁਸ਼ਟਾਂ ਨੂੰ ਘੱਟੋ ਘੱਟ ਫਾਂਸੀ ਸਜ਼ਾ ਹੋਣੀ ਚਾਹੀਦੀ ਏ। ਨਾ ਤੇ ਸਾਨੂੰ ਸਰਕਾਰ ਨੇ ਕੁਝ ਦੇਣਾ ਆ ਤੇ ਨਾ ਹੀ ਸਾਨੂੰ ਸਰਕਾਰ ਤੇ ਕੋਈ ਉਮੀਦ ਆ। ਇਹ ਆਪ ਹੀ ਸਾਨੂੰ ਉਪਰਾਲਾ ਕਰਨਾ ਪੈਣਾ ਜੇ ਸੰਗਤ ਜੀ। ਇਹ ਘਰ ਘਰ ਦੇ ਵਿੱਚ, ਪਹਿਲੇ ਪੰਜਾਬ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਸ਼ੁਰੂ ਹੋਈਆਂ ਸੀ, ਹੁਣ ਪੰਜਾਬ ਤੋਂ ਬਾਹਰ ਸਟੇਟਾਂ 'ਚ, ਯੂਪੀ ਬਿਹਾਰ ਦੇ ਵਿੱਚ ਵੀ ਇਦਾਂ ਦੇ ਇਹਨਾਂ ਦੁਸ਼ਟ ਪਾਪੀਆਂ ਨੇ ਕੰਮ ਸ਼ੁਰੂ ਕਰ ਲਏ ਆ। ਸੰਗਤ ਜੀ, ਆਪਾਂ ਨੂੰ ਜਾਗਰੂਕ ਹੋਣਾ ਪੈਣਾ ਜੇ, ਘਰ ਘਰ ਦੇ ਵਿੱਚ ਪਹਿਰਾ ਰੱਖਣਾ ਪੈਣਾ ਜੇ, ਗੁਰੂ ਸਾਹਿਬ ਦੀ ਰਖਵਾਲੀ ਕਰਨੀ ਪੈਣੀ ਜੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੂੰ ਬੇਨਤੀ ਆ ਵੀ ਜਿੰਨੀਆਂ ਵੀ ਜਥੇਬੰਦੀਆਂ ਸਾਰੀਆਂ ਰਲ ਮਿਲ ਕੇ ਕੋਈ ਠੋਸ ਕਦਮ ਚੁੱਕੀਏ, ਜਿਸ ਨਾਲ ਤਗੜਾ ਕੋਈ ਕਾਨੂੰਨ ਬਣੇ ਤੇ ਇਹਨਾਂ ਪਾਪੀਆਂ ਨੂੰ, ਦੁਸ਼ਟਾਂ ਨੂੰ ਸਜ਼ਾ ਮਿਲੇ, ਜਿਹੜੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਦੇ ਆ। ਕਰਦੇ ਵੀ ਉਹ ਜਿਹੜੇ, ਕੀ ਕਹਿ ਸਕਦੇ ਆ, ਕਹਿਣ ਤੋਂ ਬਾਹਰ ਆ। ਇੰਨੀਆਂ ਕੁ ਬੇਨਤੀਆਂ ਦਾਸ ਵੱਲੋਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।